ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਮੌਸਮ ਦੱਸਣ ਵਾਸਤੇ ਬਲੌਗ ਨਿੱਕਾ ਜਿਹਾ ਬਣਾ ਰਹੇ ਸੀਗੇ ਵੀ ਅੱਜ ਧੁੰਦ ਬਹੁਤ ਪਈ ਆ।
ਤੇ ਅੱਜ ਧੁੰਦ ਆ,
ਅੱਜ ਤੇ ਰਿਕਾਰਡ ਤੋੜੇ ਆ ਪੂਰੇ ਧੁੰਦ ਨੇ, ਤੇ ਠੰਡ ਵੀ ਹੁਣ ਪੂਰੀ ਤਰ੍ਹਾਂ ਆ ਗਈ ਆ,
ਇੰਜ ਲੱਗਣ ਡਿਆ ਅੱਜ ਵੀ ਜਿੱਦਾਂ ਉਹ ਜਿਹੜੀ ਪੋਹ ਮਾਘ ਵਾਲੀ ਧੁੰਦ ਹੁੰਦੀ ਆ।
ਬਹੁਤ ਮਾਘ ਵਾਲੀ ਧੁੰਦ ਆ। ਤੇ ਬੱਚੇ ਜਾਣ ਵਾਲੇ ਸਕੂਲ, ਮਾਰ ਜੀ ਤਾਂ ਬੱਚਿਆਂ ਨੂੰ
ਆਜੋ ਆਜੋ, ਸਾਨੂੰ ਵੱਜ ਗਿਆ।
ਹਾਰਨ ਵੱਜ ਗਿਆ ਤੇ ਬੱਚਿਆਂ ਦੀ ਹੋ ਗਈ ਤਿਆਰੀ, ਬੱਸ ਆਉਣ ਵਾਲੀ ਆ। ਤੇ ਨਾਲ ਹੀ ਅੱਜ ਕੋਟੀਆਂ ਬਲੇਜ਼ਰ ਕੱਢ ਲਏ ਆ। ਇਹ ਆ ਠੰਡ ਦੀ ਨਿਸ਼ਾਨੀ ਪਹਿਲੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਵੀ। ਮੁੰਡਾ ਸਿਆਣਾ ਹੋ ਗਿਆ ਐ, ਤੂੰ ਵੀ ਸਿਆਣੀ ਐ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂ, ਤੇ ਤੀਜੀ ਅੱਜ ਗਈ ਨਹੀਂ, ਉਹ ਠੀਕ ਨਹੀਂ ਅੱਜ ਤੇ ਉਹ ਗਈ ਨਹੀਂ।
ਤੇ ਤੀਜਾ ਬੱਚਾ ਅੱਜ ਗਾਇਬ।
ਉਧਰ ਧੁੰਦ ਪੈ ਗਈ ਆ। ਮੈਂ ਉਹ ਤੇ ਆਂਦੀ ਹੋਣੀ ਆ ਵੀ ਚੱਲ ਚੰਗਾ, ਮੈਂ ਨਿੱਘ ਲਾ ਲੂੰਗੀ ਸਗੋਂ।
ਧੁੰਦ ਵੀ ਬਹੁਤ ਜ਼ਿਆਦਾ ਵਾ।
ਹਾਂ,
ਤੇ ਆਹ ਫੁੱਲ ਵੀ ਖਿੜ ਗਏ ਆ, ਇਹ ਵੀ ਦੱਸਣਾ ਸੀਗਾ ਵੀ ਬਹੁਤ ਵਧੀਆ ਹੈ ਵੀ।
ਇਹ ਦੀਵਾਲੀ ਤੋਂ ਇੱਕ ਮਹੀਨਾ ਪਹਿਲਾਂ ਲਾਏ ਸੀ ਹਨਾ, ਮਹੀਨਾ ਕੁ ਪਹਿਲਾਂ ਲਾਏ।
ਹਾਂ, ਆਂਦਾ ਦੀਵਾਲੀ ਤੇ ਖਿੜ ਜਾਣੇ ਆ, ਪਰ ਬੱਸ ਆ ਗਈ, ਚਲੋ।
ਚਲੋ ਚਲੋ ਫਿਰ ਇੰਨੀ ਜ਼ਿਆਦਾ ਧੁੰਦ ਆ ਨਾ ਤੇ ਆਪਣਾ ਗੇਟ ਹੀ ਨਹੀਂ ਨਾ ਹੱਥੋਂ ਲੱਭਣ ਡਿਆ ਈ।
ਹੂੰ
ਸਵੇਰੇ ਤੇ ਹੋਰ ਜ਼ਿਆਦਾ ਸੀ।
ਬਹੁਤ ਔਖਾ ਹੋਇਆ ਪਿਆ। ਤੇ ਆਹ ਕੰਡੀਸ਼ਨ ਵਾ ਅੱਜ ਦੇ ਮੌਸਮ ਦੀ।
ਤਾਂ ਦੀ ਧੁੰਦ ਵਿੱਚ ਤੇ ਡਰ ਵੀ ਲੱਗਦਾ ਹਨਾ ਜਦੋਂ ਆਉਣਾ ਜਾਣਾ।
ਹਾਂ, ਰੋਡ ਤੇ ਇਦਾਂ ਵਿਜ਼ੀਬਿਲਟੀ ਜ਼ੀਰੋ ਆ, ਕੁਛ ਨਹੀਂ ਦਿਸ ਰਿਹਾ।
ਨਹੀਂ ਥਾਂ ਕੁਛ ਨਹੀਂ ਲੱਭਦਾ ਅੱਗੋਂ,
ਆਹ ਹਾਲ ਵਾ।
ਕੱਲੀਆਂ ਲਾਈਟਾਂ ਹੀ ਲੱਭਦੀਆਂ ਨਾ, ਜਿਹੜਾ ਕੋਈ ਸਾਧਨ ਹੁੰਦਾ ਹੋਵੇ ਲਾਈਟਾਂ ਤੋਂ ਪਤਾ ਲੱਗਦਾ ਵਾ।
ਹੂੰ ਲਾਈਟਾਂ ਦੇ ਸਿਰ ਤੇ ਹੀ ਆ, ਬਾਕੀ ਤਾਂ ਕੁਛ ਵੀ ਨਹੀਂ। ਉਹ ਅੱਗੋਂ ਬੱਸ ਆ ਰਹੀ ਇੱਕ, ਬਹੁਤ ਔਖਾ ਹੁੰਦਾ ਵਾ।
ਉਹ ਵੀ ਨਹੀਂ ਲੱਭਣ ਡਈ।
ਉਹ ਆ ਰਹੀ ਹੋਵੇ, ਹੁਣ ਲੱਭੀ ਆ।
ਉਹ ਹੁਣ ਪਤਾ ਲੱਗਾ।
ਉਹ ਵੀ ਅੱਗੋਂ ਸਾਹਮਣੇ ਆ ਗਈ ਤੇ ਉਹ ਉਹ ਵੀ ਸਾਹਮਣੇ ਆ ਖੜ ਗਈ। ਦਿਖਿਆ ਨਹੀਂ ਨਾ ਇਹਨਾਂ ਨੂੰ, ਹੁਣ ਬੈਕ ਕਰਨਗੇ। ਮਤਲਬ ਗੱਲ ਤਾਂ ਉਹੀ ਆ ਵੀ ਆਹ ਜਿਹੜੇ ਦਿਨ ਵਾ ਸਭ ਤੋਂ ਮੁਸ਼ਕਲ ਹੁੰਦੇ ਆ।
ਇਹੋ ਜਿਹੀ ਧੁੰਦ ਵਿੱਚ ਸੈਰ ਕਰਨ ਵੀ ਕਿੱਥੇ ਜਾ ਜਾਂਦਾ ਹਨਾ।
ਹੂੰ ਆਪਣਾ ਘਰ ਹੀ ਨਹੀਂ ਅੰਦਰ, ਅੰਦਰ ਬਾਹਰ ਵਾਲਾ ਘਰ ਨਹੀਂ ਲੱਭ ਰਿਹਾ।
ਆਹੋ, ਆਪਣੇ ਘਰ ਹੀ ਸੈਰ ਕਰੀ ਜਾਏ ਬਸ, ਠੀਕ ਆ।
ਜਾਣਾ ਸੈਰ ਕਰਨ ਹੁਣ?
ਨਾ, ਅੱਜ ਨਹੀਂ ਜਾਣਾ। ਇੱਕ ਤੇ ਬੱਸਾਂ ਬੁੱਸਾਂ ਲੰਘਦੀਆਂ ਨਾ ਆਸ ਤੋਂ।
ਬੱਚੇ ਇੱਥੋਂ ਹੀ ਗਾਇਬ ਹੋ ਗਏ ਆ। ਵੇਂਦੇ ਵੇਂਦੇ ਉਹ ਚਾਚੀ ਨਹੀਂ ਚੱਲ ਚੱਲੇ ਆ।
ਉਹ ਚਾਚੀ ਹੁਣੀ ਚੱਲੇ ਸੈਰ ਕਰਨ।
ਧਿਆਨ ਨਾਲ ਜਾਇਓ, ਧੁੰਦ ਬੜੀ ਜੇ।
ਧਿਆਨ ਨਾਲ, ਧਿਆਨ ਨਾਲ, ਰੋਡ ਬੜਾ ਵਗਦਾ ਜੇ।
ਚਲੋ ਚਲੋ, ਜਾਣਾ ਕਿ ਘਰ ਨੂੰ ਜਾਣਾ?
ਹੈਂ, ਤੁਸੀਂ ਕੋਟੀ ਵੀ ਨਹੀਂ ਪਾਈ ਤੇ ਠੰਡ ਵਿੱਚ ਤੇ।
ਘਰ ਨੂੰ ਜਾਣਾ, ਫਿਰ ਘਰ ਚਲੀਏ।
ਹਾਂ, ਨਹੀਂ ਨਾਲ ਪਤਾ ਕੀ, ਉਹ ਰੋਡ ਵਗਦਾ ਏ ਤੇ ਬੱਸਾਂ ਬੁੱਸਾਂ ਹੁਣ ਸਵੇਰੇ ਸਵੇਰੇ ਸਕੂਲ ਦੀਆਂ ਆਉਂਦੀਆਂ ਤੇ ਕੁਛ
ਚਲੋ ਜੀ, ਅੱਜ ਬਚਣਾ ਹੀ ਚੰਗਾ ਵਾ। ਤੇ ਧੁੰਦ ਵੀ ਪਈ ਆ, ਧੁੰਦ ਵਿੱਚ ਤੇ ਬੂਟਿਆਂ ਦਾ ਵੀ ਜਿਹੜਾ ਨਾ ਮਾੜਾ ਹਾਲ ਹੀ ਹੁੰਦਾ ਵਾ।
ਉਹ ਨਾ ਪਾਣੀ ਦੀ ਆਵਾਜ਼ ਕਿੱਦਾਂ ਆਉਂਦੀ ਹਨਾ, ਟਿਪ ਟਿਪ, ਜਿੱਦਾਂ ਨਾ ਮੀਂਹ ਪੈਣ ਡਿਆ ਹੁੰਦਾ ਤੇ ਐਵੇਂ ਆਵਾਜ਼ ਵੀ ਆਉਂਦੀ ਆ।
ਹਾਂ,
ਪਰ ਇਹ ਆ ਵੀ ਸਾਰੀ ਤਰੇਲ ਹੀ ਚੋਣ ਡਈ ਆ।
ਤਰੇਲ ਚੋਣ ਡਈ ਆ। ਬਾਕੀ ਕਈਆਂ ਵਾਸਤੇ ਆ ਮੌਸਮ ਵਧੀਆ ਵਾ, ਕਈਆਂ ਵਾਸਤੇ ਹਨਾ, ਇਹ ਬੂਟਿਆਂ ਵਾਸਤੇ ਆ ਵੇ ਇਹਨਾਂ ਦੇ ਜਿਉਂ ਜਿਉਂ ਠੰਡ ਵਧਣ ਡਈ ਆ, ਜੋਬਨ ਆਉਣ ਡਿਆ ਵਾ।
ਹਾਂਜੀ, ਆਹ ਜਿਹੜੇ ਫਲਾਵਰ ਹੁੰਦੇ ਆ, ਮਤਲਬ ਕਿ ਸੋਹਣੇ ਲੱਗਦੇ ਆ ਬੜੇ, ਪਰ ਏਡੇ ਭਾਰੇ ਹੋ ਜਾਂਦੇ ਆ ਨਾ, ਇਹਨਾਂ ਦੀਆਂ ਡੰਡੀਆਂ ਕਮਜ਼ੋਰ ਹੁੰਦੀਆਂ। ਆਹ ਵੇਖੋ, ਉਹ ਟੁੱਟ ਜਾਂਦੇ ਆ ਤੇ ਝੁਕ ਜਾਂਦੇ, ਭਾਰ ਨਹੀਂ ਇਹਨਾਂ ਕੋਲ ਸੰਭਲਿਆ ਜਾਂਦਾ।
ਟੁੱਟ ਜਾਂਦੇ ਆ। ਇਹ ਲਾਏ ਤਾਂ ਆਪਣੇ ਨਾਲੋਂ ਵਧੀਆ ਸੀ ਪਿਛਲੇ ਸਾਲ ਨਾਲੋਂ ਵਧੀਆ, ਪਰ ਇਹ ਆ ਵੀ ਇਹ ਟੁੱਟ ਜਾਂਦੇ ਆ।
ਨਹੀਂ ਹੈ ਤੇ ਵਧੀਆ ਹੀ ਆ, ਮਾੜੇ ਤੇ ਨਹੀਂ ਆ।
ਹੂੰ
ਇਹ ਵੇਖਿਓ, ਉਹਨੇ ਆਖਿਆ ਸੀ ਮਾਲੀ ਨੇ ਵੀ ਜਦੋਂ ਇਹ ਬੂਟਾ ਹੋ ਜਾਣਾ ਨਾ, ਗਾਂਹ ਫਰਵਰੀ ਤੱਕ ਰਹਿੰਦੇ ਹੁੰਦੇ, ਜਨਵਰੀ ਫਰਵਰੀ ਤੱਕ, ਤੇ ਜਦੋਂ ਬੂਟੇ ਆਂਦੇ ਵੱਡੇ ਭਾਰੇ ਹੋ ਜਾਣੇ ਨਾ ਤੇ ਫੁੱਲ ਵੀ ਸੰਘਣੇ ਹੋ ਜਾਣੇ ਆ, ਬੂਟੇ ਨਹੀਂ ਲੱਭਣੇ ਤੁਹਾਨੂੰ, ਇੱਥੋਂ ਤੱਕ ਹੋਣ ਲੱਗ ਪੈਣੇ,
ਹੂੰ ਹੋਰ ਆ ਜਾਣੇ ਆ, ਪਰ ਇਹ ਆ ਵੀ ਟੁੱਟਦੇ ਆ, ਇਹ ਪਤਾ ਨਹੀਂ ਕਿਉਂ ਟੁੱਟਦੇ। ਇਹਨਾਂ ਦੇ ਫੁੱਲ ਉੱਤੋਂ ਲਿਫ ਜਾਂਦੇ ਆ। ਸਿਰਫ ਭਾਰੇ ਬੂਟਾ ਫੁੱਲ ਫੁੱਲ ਜਿਹੜਾ ਭਾਰਾ ਵਾ ਹਨਾ, ਤਣਾ ਕਮਜ਼ੋਰ ਆ, ਟਾਹਣੀ।
ਭਾਰੇ ਜ਼ਿਆਦਾ ਹੋ ਜਾਂਦੇ ਆ। ਆਹ ਵੇਖੋ, ਆਹ ਕਿੱਡਾ ਤਗੜਾ ਫੁੱਲ ਵਾ, ਤੇ ਪਰ ਉਹ ਵੀ ਉਹਦੇ ਕੋਲ ਭਾਰ ਨਹੀਂ ਸੰਭਲਿਆ ਗਿਆ।
ਹਾਂ, ਟੁੱਟ ਲਮਕ ਗਿਆ।
ਆਹ ਵੇਖੋ ਕਿੱਡਾ ਵੱਡਾ ਨਾ
ਹੂੰ ਬਾਕੀ ਇੱਕ ਕੀ ਸੀ ਵੀ ਇੱਥੇ ਸੀ, ਹਾਂ ਆਹ ਬੈਠੀ ਹੈ।
ਘੁੱਗੀ, ਇਹ ਵਿਚਾਰੀ ਕਦੀ ਉੱਡ ਜਾਂਦੀ ਕਦੀ ਆ ਜਾਂਦੀ।
ਰੁੱਖ ਲਾਉਣ ਦਾ ਫਾਇਦਾ ਜਦੋਂ ਆਪਾਂ ਆਲਣੇ ਬਣਾ ਬਣਾ ਕੇ ਦਿੰਦੇ ਆ ਨਾ, ਮੇਰੇ ਖਿਆਲ ਨਾਲ ਮੇਰੀ ਸੋਚ ਇਹ ਕਹਿੰਦੀ ਵੀ ਉਸ ਚੀਜ਼ ਦੀ ਲੋੜ ਨਹੀਂ, ਇਸ ਚੀਜ਼ ਦੀ ਲੋੜ ਹੁੰਦੀ ਆ। ਪੰਛੀ ਜਿਹੜੇ ਆ ਆਲਣੇ ਬਣਾਉਣੇ ਭੁੱਲੇ ਹੈਗੇ, ਉਹਨਾਂ ਨੇ ਆਪੇ ਬਣਾ ਲੈਣੇ, ਸਿਰਫ ਇਹਨਾਂ ਨੂੰ ਹੈਗਾ ਰੁੱਖ ਚਾਹੀਦੇ ਆ। ਤੇ ਆਹ ਬੂਟੇ ਜਿਹੜੇ ਆ ਇਹ ਵੀ ਭਰੇ ਪਏ ਆ ਆਲਣੇ ਨਾਲ। ਆਹ ਵੀ ਇਹ ਅਸ਼ੋਕਾ ਟਰੀ ਦਾ ਜਿਹੜਾ, ਇਹਨਾਂ ਨੂੰ ਅਸ਼ੋਕਾ ਟਰੀ ਬੋਲਦੇ ਆ। ਇਹਨਾਂ ਦਾ ਫਾਇਦਾ ਇਹ ਹੁੰਦਾ ਵੀ ਇਹਦੇ ਵਿੱਚ ਕੋਈ ਵੀ ਵੱਡਾ ਪੰਛੀ ਨਹੀਂ ਵੜ ਸਕਦਾ, ਜਿੱਦਾਂ ਕਾਂ ਹੋ ਗਿਆ ਜਾਂ ਹੋਰ ਕੋਈ ਪੰਛੀ ਆਂਡੇ ਖਾਣ ਵਾਲੇ।
ਇਹ ਚ ਗਾਲਣ ਛੋਟੀਆਂ ਚਿੜੀਆਂ ਹਨਾ, ਉਹ ਸੌਖੀ ਤਰ੍ਹਾਂ ਵੜ ਜਾਂਦੀਆਂ।
ਇਹਦੇ ਵਿੱਚ ਘੁੱਗੀ ਚਲੀ ਜਾਂਦੀ ਆ, ਛੋਟੀਆਂ ਚਿੜੀਆਂ, ਬੁਲਬੁਲ, ਛੋਟੇ ਛੋਟੇ ਬਰੀਕ ਤੋਂ ਬਰੀਕ ਜਿਹੜੇ ਹੁੰਦੇ ਆ ਨਾ ਚਿੜੀਆਂ ਪੰਛੀ, ਉਹ ਵੜ ਜਾਂਦੇ ਆ। ਉਹ ਉਹਨਾਂ ਦੇ ਆਲਣੇ ਸੇਫ ਰਹਿੰਦੇ ਆ ਧੁੱਪ ਤੋਂ, ਧੁੰਦ ਤੋਂ, ਠੰਡ ਤੋਂ, ਬਰਸਾਤ ਤੋਂ ਇਹ ਸੇਫ ਰਹਿੰਦੇ ਆ। ਤੇ ਇਹਨੂੰ ਪਸੰਦ ਵੀ ਬੜਾ ਕਰਦੇ ਇਸ ਬੂਟੇ ਨੂੰ ਵੀ ਇਹਦੇ ਵਿੱਚ ਕਿਸੇ ਵੀ ਚੀਜ਼ ਦਾ ਅਸਰ ਨਹੀਂ ਹੁੰਦਾ, ਨਾ ਤੇ ਇੱਲਾਂ ਪੈ ਮਾਰ ਕਰਦੀਆਂ ਇਹਨਾਂ ਤੇ।
ਇੱਕ ਇਹ ਆ ਵੀ ਇਹਨਾਂ ਦਾ ਜਦੋਂ ਹਨੇਰੀ ਨੂਰੀ ਆਉਂਦੀ, ਇਹਨਾਂ ਦਾ ਖਲਾਰਾ ਦੂਰ ਤੱਕ ਨਹੀਂ ਜਾਂਦਾ ਹਨਾ।
ਹਾਂ, ਤੇ
ਇਹ ਬਸ ਇੱਥੇ ਲਾਗੇ ਲਾਗੇ ਰਹਿੰਦੇ ਆ ਪੱਤੇ, ਬਹੁਤੀ ਦੂਰ ਤੱਕ ਨਹੀਂ ਜਾਂਦੇ।
ਆਹ ਬੂਟਾ ਲਾਉਣ ਦੀ ਕੋਸ਼ਿਸ਼ ਕਰਿਓ ਜਦੋਂ ਕੋਈ ਜਗ੍ਹਾ ਘੱਟ ਵੀ ਹੈਗੀ ਨਾ, ਕਿਉਂਕਿ ਜਾਂਦਾ ਸਿੱਧਾ ਵਾ, ਖਲਾਰਾ ਦਾ ਘੱਟ ਵਾ ਤੇ ਪੰਛੀ ਵੀ ਵਿੱਚ ਵਾਸ ਕਰਦੇ ਆ ਇਹਦੇ, ਤੇ ਘਰ ਵਿੱਚ ਲੱਗਦਾ ਵੀ ਸੋਹਣਾ ਵਾ। ਤੇ ਸਾਡੇ ਤੇ ਇਸ ਟਾਈਮ ਪੂਰੀ ਚਹਿਲ ਪਹਿਲ ਹੋਣ ਡਈ ਆ।
ਜਿੱਦਾਂ ਕਿ ਜਿੱਦਾਂ ਕੋਈ ਕੰਧ ਖਰਾਬ ਹੋਏ ਜਾਂ ਕੰਧ ਨੂੰ ਡੱਕਾ ਕਰਨਾ ਹੈ ਤੇ ਇਦਾਂ ਲੈਂਸਰ ਲਾਈ ਹੁਣ ਤੇ ਉਹ ਜਿਹੜੀ ਕੰਧ ਕਵਰ ਹੋ ਜਾਂਦੀ ਹੈ, ਘੱਟਾ ਵੀ ਨਹੀਂ ਆਉਂਦਾ ਤੇ ਕਵਰ ਹੋ ਜਾਂਦੀ ਕੰਧ।
ਹਾਂ, ਬਾਹਰੋਂ ਘੱਟਾ ਘੁੱਟਾ ਵੀ ਨਹੀਂ ਹੁੰਦਾ ਜਿੱਦਾਂ ਲਾਇਆ ਹੁੰਦਾ ਨਾਲ। ਬਾਕੀ ਇਹੀ ਆ ਵੀ ਮੌਸਮ ਤੁਹਾਡੇ ਸਾਹਮਣੇ ਹੀ ਆ, ਸਾਡੇ ਤਾਂ ਪੂਰੀ ਤਰ੍ਹਾਂ ਚੇਂਜ ਹੋ ਗਿਆ ਅੱਜ।
ਦੱਸਿਓ ਸਾਰੇ ਜਾਣੇ ਵੀ ਕਿੱਥੇ ਕਿੱਥੇ ਮੌਸਮ ਏਦਾਂ ਦਾ ਵਾ ਹਨਾ।
ਤੇ ਕੋਟੀਆਂ ਵੀ ਕੱਢਦੀਆਂ, ਸਵੈਟਰ ਕੱਢ ਲਏ, ਸੌਲ ਲੈ ਲਏ ਇਹਨਾਂ ਨੇ। ਤੇ ਜਿੰਨਾ ਜਿੰਨਾ ਦਾ ਵੀ ਮੌਸਮ ਚੇਂਜ ਹੋਇਆ ਜਾਂ ਐਵੇਂ ਦਾ ਹੈਗਾ ਅੱਜ, ਇੰਨੀ ਧੁੰਦ ਹੈਗੀ ਆ, ਵਿਜ਼ੀਬਿਲਟੀ ਜਿਹੜੀ ਪੂਰੀ ਤਰ੍ਹਾਂ ਜ਼ੀਰੋ ਆ, ਕੁਛ ਨਹੀਂ ਲੱਭ ਰਿਹਾ। ਜਿਹੜੇ ਜਾਣ ਵਾਲੇ ਸਫ਼ਰਾਂ 'ਤੇ ਆਪਣੇ ਧਿਆਨ ਨਾਲ ਜਾਇਓ ਹਨਾ, ਪਹਿਲਾਂ ਨਿਕਲ ਆਇਆ ਕਰੋ ਘਰੋਂ ਕਾਹਲੀ ਨਾਲੋਂ ਹਨਾ। ਹੁੰਦਾ ਨਾ ਵੀ ਅਗੇਤਾ ਸ਼ੁਰੂ ਕਰਨਾ ਚੰਗਾ ਵਾ, ਜੇ ਪਹਿਲਾਂ ਸੱਤ ਵਜੇ ਜਾਂਦੇ ਤੇ ਪੌਣੇ ਸੱਤ ਨਿਕਲਣ ਦੀ ਕੋਸ਼ਿਸ਼ ਕਰਿਆ ਕਰੋ ਘਰੋਂ, ਥੋੜ੍ਹਾ ਹੌਲੀ ਹੌਲੀ ਜਾਓ।
ਅਵਲ ਤੇ ਹੌਲੀ ਹੌਲੀ ਬੰਦਾ ਵੇਖ ਕੇ ਜਾਏ ਨਾ।
ਅਤੇ ਇਹਨਾਂ ਇਹਨਾਂ ਦਿਨਾਂ ਵਿੱਚ ਕਾਫੀ ਕੁਝ ਹੁੰਦਾ ਵਾ, ਸੁਣਨ ਵਿੱਚ ਵੀ ਆਉਂਦਾ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਆ, ਪਰ ਧੁੰਦ ਤੋਂ ਬਚਾਅ ਕਰ ਲਓ, ਕੋਈ ਗੱਲ ਨਹੀਂ, ਕੰਮ ਸਾਰੀ ਜ਼ਿੰਦਗੀ ਚੱਲਣੇ ਆ। ਪਹਿਲਾਂ ਨਿਕਲ ਆਏ ਘਰੋਂ ਅਤੇ ਦੇਖ ਕੇ ਆਪਣਾ ਚੱਲੋ। ਅਤੇ ਬਾਕੀ
ਬਾਕੀ ਬਸ ਹੁਣ ਕੌਫੀ ਪੀਏ ਅੰਦਰ ਜਾ ਕੇ ਤੇ ਬੈਠੀ ਆ ਤੇ ਸੈਰ।
ਅਤੇ ਸੈਰ ਅੱਜ ਕੈਂਸਲ ਕਰਤੀ ਧੁੰਦ ਕਰਕੇ, ਇਸੇ ਕਰਕੇ ਵੀ ਰੋਡ ਬਹੁਤ ਵਗਦਾ ਵਾ ਅਤੇ ਤਾਂ ਕਰਕੇ ਨਿਕਲਿਆ ਨਹੀਂ ਜਾਣਾ।
ਆਹ ਆਪਣਾ ਘਰ ਇੱਥੇ ਵਿਹੜਾ ਬਥੇਰਾ ਵੱਡਾ, ਇੱਧਰ ਨੂੰ ਚਾਰ ਫੇਰੇ ਲਾ ਲੈਨੇ ਆ ਇੱਥੇ ਸੈਰ ਕਰ
ਹੂੰ ਚਲੋ ਠੀਕ ਆ, ਦੱਸਿਓ ਜ਼ਰੂਰ ਵੀ ਕਿੰਨਾ ਕਿੰਨਾ ਦੇ ਐਵੇਂ ਦਾ ਮੌਸਮ ਹੈਗਾ ਵਾ, ਕਿੱਥੇ ਕਿੱਥੇ ਧੁੰਦ ਇੰਨੀ ਕੁ ਪਈ ਆ।
ਹਾਂਜੀ, ਅੱਜ ਧੁੰਦ ਕਿੱਥੇ ਕਿੱਥੇ ਪਈ ਆ, ਜਾਣਕਾਰੀ ਸਾਰਿਆਂ ਨੂੰ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।